ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਬਹੁਤ ਚੰਗੇ ਛੋਟੇ ਰੇਟ ਦੇ 3 ਜਾਨਵਰ ਲੈ ਕੇ ਆਏ ਆ ਤੇ ਬਾਕੀ ਦੀ ਜਾਣਕਾਰੀ ਆਪਾਂ ਵੀਡੀਓ ਵਿੱਚ ਸ਼ੇਅਰ ਕਰਾਂਗੇ, ਕਿੰਨੀ ਉਮਰ ਆ, ਕੀ ਪੋਜੀਸ਼ਨ ਆ ਤੇ ਕੀ ਮੁੱਲ ਕਰਦੇ ਆ ਮਾਲਕ ਵੀਰ, ਸਾਰਾ ਕੁਝ ਵੀਡੀਓ ਵਿੱਚ ਦੱਸਾਂਗੇ। ਤੇ ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਆਜੋ ਮਿੱਤਰੋ, ਗੱਲ ਕਰਦੇ ਹਾਂ ਆਪਾਂ ਜਿਹੜੀ ਤੁਸੀਂ ਸਕਰੀਨ ਤੇ ਮਾਰਵਾੜੀ ਘੋੜੀ ਦੇ 12 ਸਾਲ ਉਮਰ ਆ, 59 ਇੰਚ ਹਾਈਟ ਦੱਸਿਆ ਮਾਲਕ ਵੀਰਾਂ ਨੇ ਤੇ ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ ਤੇ ਬਾਲ ਭੌਰੀਆਂ ਦੀ ਘੋੜੀ ਕਲੀਅਰ ਆ। ਇਸ ਟਾਈਮ ਲਿੱਸੀ ਜ਼ਰੂਰ ਆ, ਬਾਕੀ ਬਾਈ ਵਰਗੇ ਵਿਆਹ ਸ਼ਾਦੀ ਤੇ ਘੋੜੀਆਂ ਲਾਈਆਂ ਹੋਈਆਂ, ਤਿੰਨੇ ਜਾਨਵਰ ਲੱਗੇ ਹੋਏ ਆ ਤੇ ਸਾਊ ਸੀਲ ਆ ਗਏ ਤੇ ਇੱਕ ਸੱਟ ਲੱਗੀ ਹੋਈ ਆ ਪੈਰ ਤੇ ਥੋੜੀ ਜੀ। ਤੇ ਮੁੱਲ ਮਾਲਕ ਵੀਰ ਇਹਦਾ ਕਰਦਾ 60,000 ਰੁਪਈਆ, ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਇਹ ਜਿਹੜੇ ਤੁਸੀਂ ਤਿੰਨੇ ਜਾਨਵਰ ਦੇਖੋਗੇ ਅੱਜ ਵਾਲੀ ਵੀਡੀਓ 'ਚ, ਇਹ ਇੱਕੋ ਘਰੇ ਖੜੇ ਆ। ਤੇ ਇੱਕ ਬਾਈ ਕੋਲੇ ਆ ਸੰਜਾਬ ਘੋੜੀ ਆ, ਇਹਦੀ 7 ਸਾਲ ਉਮਰ ਆ, ਇਹ ਵੀ ਵਿਆਹ ਸ਼ਾਦੀਆਂ ਤੇ ਲੱਗੀ ਹੋਈ ਆ, ਸਾਊ ਸੀਲ ਘੋੜੀ ਆ, 59 ਇੰਚ ਹਾਈਟ ਆ, ਬਾਲ ਭੌਰੀਆਂ ਦੀ ਕਲੀਅਰ ਆ, ਮੌਕੇ ਤੇ ਖਾਲੀ ਆ, ਅੰਦਰ ਦੀ ਸਾਫ਼ ਆ। ਬਾਈ ਵਰਗੇ ਕਹਿੰਦੇ ਆਪਣੀ ਗਾਰੰਟੀ ਹੋਊਗੀ, ਤੁਸੀਂ ਕਿਸੇ ਵੀ ਡਾਕਟਰ ਤੋਂ ਚੈੱਕ ਕਰਵਾ ਕੇ ਸੌਦਾ ਕਰ ਸਕਦੇ ਹੋ। ਪਿੱਠ ਪੁੜੇ ਦੀ ਓਕੇ ਆ, ਹੱਡਾਂ ਪੈਰਾਂ ਦੀ ਓਕੇ ਆ ਜਮਾ ਇਹ। ਇਹਦਾ ਮੁੱਲ ਮਾਲਕ ਵੀਰ ਕਰਦਾ 1,30,000 ਰੁਪਈਆ, ਬਾਕੀ ਇਹਦੇ ਚ ਮੌਕੇ ਤੇ ਮਾਨਤਾਨ ਹੋ ਜਾਊਗਾ। ਤੇ ਇੱਕ ਮਿੱਤਰੋ ਤੁਹਾਡੇ ਲਈ ਆਪਾਂ ਆਵਲਖ ਘੋੜੀ ਲੈ ਕੇ ਆਏ ਆ, ਨੁਕਰੇ ਬੱਚੇ ਦੇਣ ਵਾਲੀ ਆ, 6-7 ਸਾਲ ਉਮਰ ਆ, ਇਹਦੀ ਵੀ 59 ਇੰਚ ਹਾਈਟ ਆ, ਮਗਰਲੇ ਇੱਕ ਪੈਰ ਤੇ ਥੋੜ੍ਹੀ ਜਿਹੀ ਸੱਟ ਲੱਗੀ ਹੋਈ ਆ, ਮੁੜਿਆ ਹੋਇਆ ਪੈਰ, ਤੇ ਬਾਕੀ ਹੱਡਾਂ ਪੈਰਾਂ ਦੀ ਸਾਰੇ ਪਾਸਿਓਂ ਓਕੇ ਆ, ਨੁਕਰੇ ਬੱਚੇ ਦੇਣ ਵਾਲੀ ਆ, ਬਹੁਤ ਸੋਹਣਾ ਬੱਚਾ ਮਗਰ ਨੁਕਰਾ। ਉਹ ਨਹੀਂ ਬਾਈ ਵਰਗੇ ਨੇ ਸੇਲ ਕਰਨਾ, ਇਕੱਲੀ ਘੋੜੀ ਸੇਲ ਕਰਨੀ ਆ ਇਸ ਟਾਈਮ। ਇਹਦਾ ਵੀ ਮੁੱਲ ਮਾਲਕ ਵੀਰ 60,000 ਰੁਪਈਆ ਕਰਦੇ ਆ, ਬਾਕੀ ਮੌਕੇ ਦੇ ਵਿੱਚ ਮਾਨਤਾਨ ਹੋ ਜਾਊਗਾ। ਹੱਡਾਂ ਪੈਰਾਂ ਦੀ ਬਾਲ ਭੌਰੀਆਂ ਦੀ ਕਲੀਅਰ ਆ, ਤਿੰਨੇ ਜਾਨਵਰ ਕਲੀਅਰ ਆ, ਵਿਆਹ ਸ਼ਾਦੀ ਤੇ ਤਿੰਨੇ ਜਾਨਵਰ ਲੱਗੇ ਹੋਏ ਆ ਤੇ ਸਾਊ ਸੀਲ ਬਹੁਤ ਆ। ਤੇ ਏਰੀਆ ਬਾਈ ਯਾਰ ਕਹਿੰਦਾ ਹੈਗਾ ਸ਼੍ਰੀ ਗੰਗਾਨਗਰ, ਰਾਜਸਥਾਨ। ਬਾਕੀ ਦੀ ਜਾਣਕਾਰੀ ਲਈ ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲਦਾ, ਬਾਈ ਨਾਲ ਸੰਪਰਕ ਕਰਕੇ ਤੁਸੀਂ ਹੋਰ ਜਾਣਕਾਰੀ ਲੈ ਸਕਦੇ ਹੋ। ਇਹ ਤਿੰਨਾਂ ਜਾਨਵਰਾਂ ਦਾ ਮਿੱਤਰੋ ਮੁੱਲ 2.5 ਲੱਖ ਰੁਪਈਆ ਬਣਦਾ, ਦੋ ਘੋੜੀਆਂ 60-60 ਹਜ਼ਾਰ ਦੀਆਂ, ਇੱਕ 1,30,000 ਦੀ ਆ। ਜੇ ਤੁਸੀਂ ਤਿੰਨੇ ਜਾਨਵਰ ਆਪਣੀ ਵੀਡੀਓ ਰਾਹੀਂ ਖਰੀਦੋਗੇ ਤਾਂ ਤੁਹਾਨੂੰ ਇਹਦੇ ਚੋਂ 15,000 ਰੁਪਈਏ ਦਾ ਡਿਸਕਾਊਂਟ ਮਿਲ ਜੂਗਾ। ਇਹ ਵੀਡੀਓ ਮਿੱਤਰੋ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ। ਵੀਡੀਓ ਦੇਖਣ ਲਈ ਧੰਨਵਾਦ ਜੀ।